ਪਰਿਵਾਰ ਦਾ ਮੰਨ ਕਰੇ ਬਾਲੂ ਪਰ ਆ ਚੋਈ ਆਇਆਗਾ ਚੋਣ ਆਸਤੇ ਕੀ ਕਿਨਾਂ ਚੌਂਕ ਪਰਮਾਤਮਾ ਕਿਰਪਾ ਕਰੇ ਲੋਕਾਂ ਦੀ ਮੰਗ ਗੁਰੂ ਸਾਹਿਬ ਜ਼ਰੂਰ ਪੂਰਾ ਕਰਨ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਬਹੁਤ ਲੰਬੇ ਚਿਰ ਬਾਅਦ ਪਰਮਾਤਮਾ ਨੇ ਮੌਕਾ ਦਿੱਤਾ ਹੈ ਕਿ ਬਾਲੂ ਸਾਹਿਬ ਦਾ ਸਤਾਰ ਪ੍ਰਕਾਸ਼ ਸਿੰਘ ਬਾਲੂ ਸਾਹਿਬ ਦਾ ਆਪਣਾ ਨਿਜੀ ਪਰਿਵਾਰ ਇੱਕ ਵਾਰ ਫੇਰ ਮੁੜ ਕੇ ਤੁਹਾਡੇ ਕੋਲ ਆਇਆ ਹੈ ਤੁਸੀਂ ਸਾਨੂੰ ਮੌਕਾ ਦਿਓ ਇਸ ਪਰਿਵਾਰ ਨੂੰ ਵਸਾਓ ਇੱਥੇ ਤਾਂ ਕਿ ਗਿੱਧੜ ਵੇਚੇ ਜਿਹੜੇ 7 ਸਾਲਾਂ ਚ ਕੁਝ ਨਹੀਂ ਹੋਇਆ ਉਸ ਹਲਕੇ ਦੀ ਨਿਹਾਰ ਬਦਲ ਜੋਗਾ ਸਾਡਾ ਬਹੁਤ ہاں ਜੀ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਗਿੱਦੜਵਾ ਹਲਕਾ ਉਹ ਹਲਕਾ ਹੈਗਾ ਜਿੱਥੇ ਸਾਡੇ ਪਰਿਵਾਰ ਚ ਜੇ ਮਾਨ ਸਤਿਕਾਰ ਇੱਜ਼ਤ ਦੇਸ਼ਾਂ ਵਿਦੇਸ਼ਾਂ ਚ ਜੇ ਮਿਲੀ ਤੇ ਨੀਵ ਗਿੱਦੜਵੇ ਹਲਕੇ ਦੇ ਲੋਕਾਂ ਨੇ ਰੱਖੀ ਜਿਨ੍ਹਾਂ ਨੇ ਬਾਦ ਸਾਹਿਬ ਨੂੰ ਸਤਿਕਾਰਿਆ ਮੁੱਖ ਮੰਤਰੀ ਦੀ ਕੁਰਸੀ ਤਾਈ ਪਹੁੰਚਾਇਆ ਪੰਜ ਵਾਰੀ ਐਮਐਲਏ ਬਣਾ ਕੇ ਕਈ ਵਾਰੀ ਮੁੱਖ ਮੰਤਰੀ ਬਣਾਇਆ ਤੇ ਬਾਦ ਸਾਹਿਬ ਦੇ ਕੰਮਾਂ ਦੀ ਬਦੌਲਤ ਅੱਜ ਸਾਡੇ ਵਰਗੇ ਵੀ ਅੱਜ ਐਮਪੀ ਤੇ ਬਣੇ ਬੈਠੇ ਆ ਮੰਤਰੀ ਬਣੇ ਆ ਸਭ ਬਾਲ ਸਾਹਿਬ ਹੀ ਦੇਣ ਤੇ ਨੀਵ ਇਸ ਹਲਕੇ ਨੇ ਰੱਖੀ ਅੱਜ ਜਿੱਥੇ ਮੈਨੂੰ ਇੱਕ ਗੱਲ ਦਾ ਦੁੱਖ ਜ਼ਰੂਰ ਹੈ ਕਿ ਜਿਨ੍ਹਾਂ ਨੂੰ ਬਾਲ ਸਾਹਿਬ ਨੇ ਬਣਾਇਆ ਉਹਨਾਂ ਨੇ ਪਾਰਟੀ ਨੂੰ ਧੋਖਾ ਦੇ ਕੇ ਪਤਾ ਨਹੀਂ ਕੀ ਗੱਲ ਹੈ ਜਿਨੂੰ ਵੀ ਬਾਲ ਸਾਹਿਬ ਇਸ ਇਲਾਕੇ ਦੀ ਸੇਵਾ ਦਿੰਦੇ ਸੀ ਉਹ ਪਾਰਟੀ ਦੇ ਨਾਲ ਧੋਖਾ ਕਰਦੇ ਸੀ ਲੇਕਿਨ ਇੱਕ ਤਰੀਕੇ ਦੇ ਨਾਲ ਮੈਨੂੰ ਖੁਸ਼ੀ ਵੀ ਹੈ ਕਿ ਉਹਨਾਂ ਦੇ ਧੋਖੇ ਦੇ ਕਾਰਨ ਅੱਜ ਮੈਨੂੰ ਆਪ ਇਸ ਹਲਕੇ ਵਿੱਚ ਆ ਕੇ ਅੱਜ ਇਸ ਹਲਕੇ ਦੀ ਇਸ ਹਲਕੇ ਦੇ ਲੋਕਾਂ ਦੀ ਇਹਨਾਂ ਦੇ ਪਿੰਡਾਂ ਦੀ ਇਹਨਾਂ ਦੇ ਸ਼ਹਿਰਾਂ ਦੀ ਮੈਂ ਉਮੀਦ ਕਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀ ਆਂ ਕਿ ਸਾਡੇ ਪਰਿਵਾਰ ਨੂੰ ਉਹ ਸੇਵਾ ਕਰਨ ਦਾ ਮੌਕਾ ਮਿਲੇ ਜਿਹੜੀ ਲੋਕਾਂ ਨੇ ਸੇਵਾ ਕਰਕੇ ਬਾਲ ਸਾਹਿਬ ਦਾ ਸਾਥ ਦਿੱਤਾ ਅੱਜ ਅਸੀਂ ਵੀ ਉਸ ਸੇਵਾ ਦਾ ਬੁੱਲ ਮੋੜਨ ਜੋ ਕਿ ਲੋਕੀ ਸਾਨੂੰ ਮੌਕਾ ਦੇਣ ਤਾਂ ਪ੍ਰਮਾਤਮਾ ਸਾਨੂੰ ਮੌਕਾ ਲੱਗਦਾ 95 ਤੋਂ ਆਊਂਗੇ ਬਿਲਕੁਲ ਲੱਗਦਾ ਹੈਗਾ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਹੈਗਾ ਅੱਜ ਲੋੜ ਹੈ ਕਿਉਂਕਿ ਪੰਜਾਬ ਦੇ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ ਹਰ ਵਰਗ ਦੁਖੀ ਹੈ ਹਰ ਵਾਰ ਕਰਨੇ ਚ ਬੈਠਾ ਆ ਦੋਵੇਂ ਭਾਈਵਾਲ ਪਾਰਟੀਆਂ ਆਮ ਆਦਮੀ ਤੇ ਕਾਂਗਰਸ ਪਾਰਟੀ ਨੇ ਝੂਠਾ ਪੰਡੀ ਪ੍ਰਚਾਰ ਕਰਕੇ ਬਾਦਲ ਸਾਹਿਬ ਤੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਝੂਠੇ ਇਲਜ਼ਾਮ ਲਾ ਕੇ ਬਦਨਾਮ ਕੀਤਾ ਅੱਜ ਉਹ ਝੂਠ ਲੋਕਾਂ ਦੇ ਸਾਹਮਣੇ ਤੇ ਇਹਨਾਂ ਸੱਤ ਸਾਲਾਂ 'ਚ ਇਕੱਲੇ ਖਜ਼ਾਨੇ ਨੂੰ ਲੋਟਿਆ ਹੈ ਲੋਕਾਂ ਨੂੰ ਠੱਗਿਆ ਹੈ ਅੱਜ ਹਾਲਾਤ ਆ ਹੋ ਰਹੇ ਨੇ ਕਿ ਬੇਰੋਜ਼ਗਾਰੀ ਦਾ ਨਸ਼ਿਆਂ ਦਾ ਤੇ ਗੈਂਗਸਟਰਾਂ ਦਾ ਰਾਜ ਪੰਜਾਬ 'ਚ ਚੱਲ ਰਿਹਾ ਹੈਗਾ ਤੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਲੋਕੀ ਲਾਵਾਰੇ ਸਭ ਕਿਧਰ ਦੇ ਸ਼ਹਿਰ ਦੀ ਗੱਲ ਦੇਖੋ ਸੀਵਰ ਦਾ ਹਾਲ ਦੇਖੋ ਲੋਕੀ ਅੱਜ ਮੈਂ ਇੱਕ ਪਹਿਲੇ ਦਿਨ ਆਈਆਂ ਤੇ ਜਿੱਥੇ ਵੀ ਮੈਂ ਜਾ ਰਹੀਆਂ ਕਿ ਪੀਣ ਦੇ ਪਾਣੀ ਦੇ ਨਾਲ ਸੀਵਰ ਦਾ ਪਾਣੀ ਮਿਕਸ ਹੋ ਕੇ ਲੋਕਾਂ ਦੇ ਘਰਾਂ 'ਚ ਆ ਰਿਹਾ ਹੈ ਤੇ ਜੇ ਇੱਕ ਸਰਕਾਰ 2.5 ਸਾਲ ਤੋਂ ਬੈਠੀ ਹੈ ਜਿਹੜਾ ਰਾਜਾ ਵਰਿੰਗ ਮੰਤਰੀ ਬਣ ਕੇ 5 ਸਾਲ ਸਰਕਾਰ ਹੰਢਾ ਗਿਆ ਜੇ ਪਾਣੀ ਨਹੀਂ ਸਾਫ਼ ਕਰ ਸਕਿਆ ਤੇ ਆਪਾਂ ਹੋਰ ਕੀ ਉਮੀਦ ਕਰਦੇ ਹਾਂ 7 ਸਾਲਾਂ 'ਚ ਮੈਨੂੰ ਦੱਸ ਦੋ ਕਾਂਗਰਸ ਤੇ ਆਮ ਆਦਮੀ ਨੇ ਕਿਧਰ ਮੇਰਾ ਕੀ ਸਵਾਰਿਆ ਕੋਈ ਇੱਥੇ ਨਿਸ਼ਾਨੀ ਜੇ ਦੇਖੋ ਵਿਕਾਸ ਦੀ ਬਾਦਲ ਸਾਹਿਬ ਦੀ ਦਿੱਤੀ ਹੋਈ ਹੈ ਜੇ ਇੱਥੇ ਹਰੇ ਭਰੇ ਖੇਤ ਨੇ ਜਿੱਥੇ ਟਿੱਬੇ ਹੁੰਦੇ ਸੀ ਜੇ ਸੜਕ ਹੈ ਜੇ ਫੋਕਲ ਪੁਆਇੰਟ ਹੈ ਜੇ ਸ਼ਹਿਰ ਨੂੰ ਅਸਾ ਬਾਦਲ ਸਾਹਿਬ ਦੀ ਦੇਣਾ ਹੈ ਇੱਕ ਵਾਰ ਫੇਰ ਬਾਦਲ ਸਾਹਿਬ ਦੇ ਵਾਰਿਸ ਨੂੰ ਮੌਕਾ ਦੇਣਗੇ ਲੋਕੀ ਤੇ ਇੱਥੇ ਦੀ ਨੁਹਾਰ ਬਦਲਾਂਗੇ ਜਿਵੇਂ ਬਠਿੰਡੇ ਦੀ ਨੁਹਾਰ ਬਦਲੀ ਇੱਥੇ ਤੇ ਲੰਬੀ ਦੀ ਵੀ اسی طریقے ਨਾਲ ਕਿ ਤਰੈ ਦੀ ਬਦਲਣੀ ਚਾਹਤੀ ਹੈ ਚਾਤੀਆਂ ਲਖਨਾਂ ਦਾ ਟਾਈਮ ਆ ਰਿਹਾ ਲਾਈਨ ਦੇ ਦਿੱਤੀ ਜਿਹੜੀ ਖਲਾਫ ਰਿਪੋਰਟ ਹੋ ਰਹੀ ਹੈ ਬੁਰਾ ਹਾਲ ਹੋਇਆ ਪਹਿਲੀ ਵਾਰੀ ਦੇਖਿਆ ਕਿ ਸਰਕਾਰ ਇੰਨੀ ਮੁਖਲਾਈ ਹੋਈ ਹੈ ਕਿ ਮਾਸਕ ਸਕੇਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ ਤੇ ਜੇ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਕਰਾ ਸਕਦੇ ਇਹ ਸਿੱਧਾ ਸੰਕੇਤ ਹੈ ਕਿ ਤੁਸੀਂ ਫੇਲ ਹੋ ਆਹੀ ਕਾਰਨ ਹੈ ਕਿ ਜਿਹੜੇ 93 ਹਲਕਿਆਂ 'ਚ ਜਿੱਤੇ ਸੀਗੇ ਤਿੰਨ ਸਾਢੇ 25 ਸਾਲ ਪਹਿਲੇ ਅੱਜੋ ਕੱਲੇ 33 ਹਲਕਿਆਂ 'ਚ ਜਿੱਤੇ ਨੇ ਸਾਰੇ ਪੰਜਾਬ ਨੇ ਨਕਾਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੀਆਂ ਇਹ ਝੂਠੀ ਭਗਵੰਤਮਾਨ ਦੀ ਗੱਲਾਂ 'ਚ ਇਹਦੇ ਪੰਡ ਦੀ ਗੱਲਾਂ 'ਚ ਆਪਾਂ ਫਸ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਚੁੱਕੇ ਹਾਂ ਹੁਣ ਇਹਨਾਂ ਦੇ ਜ਼ੋਰ ਜ਼ਬਰਦਸਤ ਜੇ ਤੁਸੀਂ ਜਵਾਬ ਨਹੀਂ ਦਿੱਤਾ ਤੇ ਅੱਜ ਤੁਹਾਡੇ ਬੱਚੇ ਨਸ਼ੇ ਦਾ ਸ਼ਿਕਾਰ ਬਣ ਰਹੇ ਨੇ ਗੈਂਗਸਟਰ ਦਾ ਇਹ ਰਾਜ ਚੱਲ ਰਿਹਾ ਪਾਵੇਂ ਤੁਸੀਂ ਬਾਜ਼ਾਰ 'ਚ ਜਾ ਪਾਵੇਂ ਤੁਸੀਂ ਦੁਕਾਨ 'ਚ ਬੈਠੋ ਪਾਵੇਂ ਤੁਸੀਂ ਘਰ 'ਚ ਬੈਠੋ ਘਰੇ ਆ ਕੇ ਤੁਹਾਨੂੰ ਲੁੱਟ ਕੇ ਆ ਮਾਰ ਕੇ ਕੁੱਟ ਕੇ ਲੈ ਜਾਂਦੇ ਕੋਈ ਕਾਨੂੰਨ ਵਿਵਸਥਾਂ ਦੀ ਗੱਲ ਨਹੀਂ ਗੈਂਗਸਟਰਾਂ ਦਾ ਰਾਜ ਇੱਥੇ ਚੱਲ ਰਿਹਾ ਤੇ ਭਗਵੰਤ ਮਾਨ ਨੂੰ ਤਾਂ ਪਰਵਾਹ ਨਹੀਂ ਕਿਉਂਕਿ ਸਾਰੀ ਸਿਕਿਉਰਿਟੀ ਆਪਣੇ ਕੋਲ ਰੱਖੀ ਹੋਈ ਹੈ ਨਾ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਤੇ ਗਰੀਬ ਤਾਂ ਬੇਹਾਲ ਹੈ ਸ਼ਹਿਰਾਂ 'ਚੇ ਕੁਝ ਨਹੀਂ ਵਿਕਾਸ ਦੀ ਕੋਈ ਈਟ ਨਹੀਂ ਇਸ ਮਹੀਨੇ ਵੀ 1150 ਕਰੋੜ ਦਾ ਕਰਜ਼ਾ ਲੈ ਕੇ ਬੈਂਕਾਂ ਤੋਂ ਨੌਕਰੀਆਂ ਦੇ ਉਹਨਾਂ ਦੇ ਤਨਖਾਹਾਂ ਦੇ ਰਹੇ ਨੇ ਜੇ ਸਰਕਾਰ ਦੇ ਕੋਲ ਹਰ ਮਹੀਨੇ ਤਨਖਾਹ ਦੇਣ ਦੇ ਪੈਸੇ ਨਹੀਂ ਹੈ ਤਾਂ ਇਹਨਾਂ ਤਾਂ ਗੱਲਾਂ ਮਾਰੀ ਜਾਣਾ ਕਿਹੜੀ ਬੀਬੀ ਨੂੰ 1000 ਰੁਪਏ ਮਿਲਿਆ ਕਿਸੇ ਨੂੰ ਮੁਲਾਜ਼ਮਾਂ ਦਾ ਡੀਏ ਕਿੰਨਾ ਚਿਰ ਹੋਇਆ ਦਿੱਤੇ ਹੋਏ ਜਿਹੜਾ ਕਹਿੰਦਾ ਸੀ ਕਿ ਬੇਰੋਜ਼ਗਾਰੀ ਭੱਤਾ ਮਿਲੂਗਾ 2500 ਪੈਨਸ਼ਨ ਮਿਲੋਗੇ 3 ਸਾਲ ਚ ਦੁਵਾਨੀ ਦੱਸੋ ਦਿੱਤੀ ਕਿੰਨੂ ਹੈ ਆ ਬੀਬੀ ਨੂੰ ਪੁੱਛੋ ਜਿਹਨਾਂ ਨੂੰ 2500 ਪੈਨਸ਼ਨ ਮਿਲਨੀ ਸੀ ਇਹਨਾਂ ਨੂੰ ਸਭ ਤੋਂ ਖੁਸ਼ੀ ਹੈ ਇਸ ਗੱਲ ਦੇ ਕਿ ਫੌਨ ਅਦਾਲਤਾਂ ਨੇ ਕੀ ਹੈ ਕਿ ਜੇ ਸਰਕਾਰ ਨੇ ਐਡਵਰਟਾਈਜ਼ਮੈਂਟ 'ਚ ਜਿੰਨੇ ਪੈਸੇ ਖਰਚੇ ਉਹਦਾ ਵੇਰਵਾ ਦਿੱਤਾ ਜਾਏ ਤਾਂ ਲੋਕਾਂ ਦੀ ਅੱਖਾਂ ਖੁੱਲ ਜਾਣਗੀਆਂ ਕਿ ਜਿਹੜੇ ਖਜ਼ਾਨੇ ਵਿੱਚੋਂ ਬਾਲ ਸਾਹਿਬ ਨੇ ਥਰਮਲ ਪਲੈਂਟ ਬਣਾਈ ਸੀ ਸੜਕਾਂ ਦਾ ਜਾਲ ਬੁਨਿਆ ਸੀ ਆਟੇ ਦਾਲ ਦੇ ਕਾਰਡ ਦਿੱਤੇ ਸੀ ਜਿਹੜਾ ਇੰਨੇ ਵੱਡੇ ਵਿਕਾਸ ਤੇ ਮੈਰੇਟੋਰੀਅਸ ਸਕੂਲ ਕੀ ਕੁਝ ਨਹੀਂ ਕੀਤਾ ਉਹ ਸਾਰੇ ਪੈਸੇ ਲੁੱਟ ਕੇ ਕੇਜਰੀਵਾਲ ਨੂੰ ਚਮਕਾ ਕੇ ਨੈਸ਼ਨਲ ਪਾਰਟੀ ਬਣਾਉਣ ਵਾਸਤੇ ਇਹਨੇ ਲੁਟਾਤਾ ਅੱਜ ওই ਕੇਜਰੀਵਾਲ ਨੇ ਹੁਣ ਦੇਖੋ ਇਹਦੇ ਸਾਰੇ ਬੰਦੇ ਅੱਜ ਪੰਜਾਬ ਦਾ ਮੁੱਖ ਮੰਤਰੀ ਆਪਣੇ ਦਸਤਖਤੇ ਆਪਣਾ OSD ਨਹੀਂ ਰੱਖ ਸਕਦਾ ਆਪ ਦਾ ਬੰਦਾ ਹੀ ਨਹੀਂ ਰੱਖ ਸਕਦਾ ਸਾਰੇ ਕੇੜੀ ਕੇਸਰੀ ਵਾਲੇ ਚੱਕੇ ਬਾਹਰ ਸਿੱਟੇ ਤੇ ਦਿੱਲੀ ਦਾ ਆਪ ਦਾ ਪੀਆ ਮੁੱਖ ਮੰਤਰੀ ਦੇ ਸਿਰੇ ਬਿਠਾਤਾ ਤੇ ਇਹ ਪੰਜਾਬ ਦੀ ਇਹ ਆਨ ਬਨ ਸ਼ਾਨ ਹੈਗੀ ਕਿ ਇੱਕ ਮਿਊਨਿਸਪੈਲਿਟੀ ਦਾ ਹੈੱਡ ਅੱਜ ਤੋਂ ਵੀ ਨਹੀਂ ਹੈਗਾ ਜੇਲ੍ਹ ਕੱਟ ਕੇ ਆਇਆ ਕੱਟਰ ਬੇਈਮਾਨ ਬੰਦਾ ਅੱਜ ਉਹ ਪੰਜਾਬ ਵਿੱਚ ਆ ਰਾਜ ਕਰ ਰਿਹਾ ਹੈਗਾ ਲਾਸਟ ਵਾਲਾ ਬਟੇ ਕਿ ਬਾਦਲ ਪਰਿਵਾਰ ਦਾ ਮੰਨ ਕਰੇ ਬਾਦਲ ਪਰਿਵਾਰ ਚ ਕੋਈ ਆਏਗਾ ਚੋਣਾਂ 'ਚ ਕੀ ਜਣਾ ਚਾਹੁੰਦੇ ਪਰਮਾਤਮਾ ਕਿਰਪਾ ਕਰੇ ਲੋਕਾਂ ਦੀ ਮੰਗ ਗੁਰੂ ਸਾਹਿਬ ਜ਼ਰੂਰ ਪੂਰਾ ਕਰਨ ਮੈਂ ਲੋਕਾਂ ਨੂੰ ਬੇਨਤੀ ਕਰਦੀ ਆ ਬਹੁਤ ਲੰਬੇ ਚਿਰ ਬਾਅਦ ਪਰਮਾਤਮਾ ਨੇ ਮੌਕਾ ਦਿੱਤਾ ਹੈ ਕਿ ਬਾਦਲ ਸਾਹਿਬ ਦਾ ਸਤਿਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਆਪਣਾ ਨਿੱਜੀ ਪਰਿਵਾਰ ਇੱਕ ਵਾਰ ਫੇਰ ਮੁੜ ਕੇ ਤੁਹਾਡੇ ਕੋਲ ਆਇਆ ਹੈ ਤੁਸੀਂ ਸਾਨੂੰ ਮੌਕਾ ਦਿਓ ਇਸ ਪਰਿਵਾਰ ਨੂੰ ਵਸਾਓ ਇੱਥੇ ਤਾਂ ਕਿ ਗਿੱਧੜ ਵੇਚੇ ਜਿਹੜੇ 7 ਸਾਲਾਂ ਚ ਪੁੱਛ ਨਹੀਂ ਹੋਇਆ ਉਸ ਹਲਕੇ ਦੀ ਨਿਹਾਰ ਬਦਨ ਜੋਗਾ ਸਾਡਾ ਪਰਮਾਤਮਾ ਥੈਂਕ ਯੂ ਜੀ